ਅੱਜ ਨਹੀਂ ਲਿਜਾਣਾ।
ਚੁੱਪ, ਹੁਣ ਤੂੰ ਚੁੱਪ ਕਰ ਜਾ 2 ਮਿੰਟ ਲਈ, ਬੱਚ ਨਹੀਂ ਬੋਲਣਾ।
ਕੀ ਹਾਲ ਆ ਵੀਰੇ? ਠੀਕ ਹੈ ਸਰ। ਕੀ ਨਾਮ ਆ ਤੁਹਾਡਾ? ਨਾਮ ਬੋਲ ਕੇ ਦੱਸੋ। ਹਾਂਜੀ, ਬੋਲਦੇ ਨੇ ਉਹਨਾਂ ਦੀ ਬੇਟੀ ਤੇ ਬੇਟਾ।
ਇਹਨਾਂ ਦੇ ਬ੍ਰਦਰ ਦੇ।
ਤਾਂ ਤੁਹਾਡੇ ਫਾਦਰ ਸਾਹਿਬ ਨੇ, ਤੁਸੀਂ ਵੀ ਨਹੀਂ ਬੋਲਦੇ?
ਨਹੀਂ ਨਹੀਂ ਵੀਰੇ, ਇਹਦਾ ਫਾਦਰ ਬੋਲ ਰਿਹਾ।
ਅੱਛਾ ਜੀ,
ਇਹਨਾਂ ਦੀ ਮੈਰਿਜ ਨਹੀਂ ਹੋਈ, ਉਹ ਉਹਨਾਂ ਦੇ ਆ ਬੇਟਾ ਤੇ ਬੇਟੀ।
ਓਕੇ। ਉਹ ਭੈਣ ਵੀ ਨਹੀਂ ਬੋਲਦੀ?
ਹਾਂਜੀ, ਉਹ ਵੀ ਨਹੀਂ ਬੋਲਦੇ।
ਓਹੋ, ਅੱਛਾ, ਕੋਈ ਨਾ ਜੀ, ਕੋਈ ਨਾ, ਕੋਈ ਨਾ।
ਹਾਂ, ਹਾਂਜੀ
ਭੈਣੇ, ਰੱਬੇ ਮਿਲ ਗਿਆ ਤਾਂ ਮੈਨੂੰ ਜੀ ਫਿਰ।
ਹਾਂ ਹਾਂਜੀ।
ਭੈਣੇ ਠੀਕ ਹੋ ਤੁਸੀਂ? ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਜਨਮ ਤੋਂ ਹੀ ਨਹੀਂ ਬੋਲਦੇ ਜੀ?
ਨਹੀਂ ਵੀਰੇ, ਦੂਜਾ ਕਿੱਥੇ?
ਕੋਈ ਗੱਲ- ਇਹਨਾਂ ਦਾ ਦੂਜਾ ਬ੍ਰਦਰ ਵੀ ਨਹੀਂ ਬੋਲਦਾ ਜੀ?
ਹਾਂਜੀ, ਇਹ ਚਾਰ ਬ੍ਰਦਰ ਸੀ, ਚਾਰੇ ਨਹੀਂ ਬੋਲਦੇ।
ਚਾਰੇ ਨਹੀਂ ਬੋਲਦੇ।
ਇਹਨਾਂ ਦਾ ਇੱਕ ਬ੍ਰਦਰ ਆ, ਉਹਦੀ ਮੈਰਿਜ ਹੋਈ ਸੀ, ਉਹਦੇ ਦੋਨੇ ਬੱਚੇ ਬੋਲਦੇ ਆ, ਗੁੜੀਆ ਨਿਊਜ਼ੀਲੈਂਡ ਆ ਤੇ ਬੇਟਾ ਇੰਗਲੈਂਡ ਵਿੱਚ।
ਅੱਛਾ ਜੀ। ਅੱਛਾ, ਉਹਨਾਂ ਦੇ ਬੇਟੇ ਨੂੰ ਵੀ ਸੇਮ ਪ੍ਰੋਬਲਮ ਇਹੀ ਆਈ?
ਇਹ ਹਾਂਜੀ, ਇਹਨਾਂ ਦੀ ਸਿਸਟਰ ਆ, ਉਹ ਵੀ ਨਹੀਂ ਬੋਲਦੀ।
ਇਹਨਾਂ ਨੂੰ ਸੁਣਦਾ ਹੈਗਾ ਉਹਨਾਂ ਨੂੰ ਜੀ?
ਨਹੀਂ, ਸੁਣਦਾ ਵੀ ਨਹੀਂ ਉਹ ਵੀਰੇ।
ਇਹਨਾਂ ਨੂੰ ਵੀ ਨਹੀਂ ਸੁਣਦਾ ਜੀ?
ਨਹੀਂ, ਬਸ ਇਸ਼ਾਰਿਆਂ ਨਾਲ ਹੀ ਆ।
ਉਹ ਫਿਰ ਮੈਨੂੰ ਕਿਵੇਂ ਜਾਣਦੇ ਨੇ ਜੀ? ਜਾਣਦੇ ਨੇ ਮੈਨੂੰ?
ਹਾਂ, ਤੁਹਾਡੀ ਵੀਡੀਓ
ਕਾਕੇ ਇੱਧਰ ਆ ਜਾ।
ਮੈਨੂੰ ਜਾਣਦੇ ਹੋ?
ਵੀਡੀਓ ਦੇਖਦੇ ਨਾ ਏਦਾਂ, ਹਾਂ, ਵੀਡੀਓ ਦੇਖਦੇ ਆ, ਹਾਂਜੀ।
ਓਕੇ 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 ਓਕੇ। ਆ ਗੇਟ ਝੰਮ ਲਓ ਜੀ। ਬਾਪੂ ਜੀ, ਕੀ ਗੱਲ ਹੋ ਗਈ ਏ?
ਹਾਂ,
ਕੀ ਗੱਲ ਹੋ ਗਈ? ਕਿਵੇਂ ਆ?
ਬੋਲ ਹੁਣ, ਦੱਸ, ਜਿਹੜੀ ਰੋਜ਼ ਤੂੰ ਰਾਤ ਨੂੰ ਕਾਰਨਾਮੇ ਕਰਦਾ ਆ।
ਨਹੀਂ ਨਹੀਂ ਭਾਜੀ, ਅੱਜ ਨਹੀਂ ਲਿਜਾਣਾ ਇਹਨੂੰ।
ਹਾਂਜੀ,
ਆਪਣੇ ਘਰੋਂ ਚੇਅਰ ਲੈ ਕੇ ਆ।
ਤੁਸੀਂ ਗੱਲ ਦੱਸੋ ਪਹਿਲਾਂ ਕੀ ਹੋਈ ਹੈ ਇਹ? ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਮੇਰਾ ਪੁੱਤ ਆ।
ਪੁੱਤ ਥੋੜੀ, ਤੁਸੀਂ ਪੁੱਤ ਵਾਲੀ ਤਾਂ ਗੱਲੇ ਨਹੀਂ ਤੁਸੀਂ ਕਰ ਰਹੇ ਜੀ ਕੋਈ।
ਨਹੀਂ ਨਹੀਂ, ਮੇਰਾ ਪੁੱਤ ਆ। ਮਾਂ ਮਰ ਗਈ, ਰਹਿ ਗਿਆ ਇਹ,
ਲੱਲੂ, ਉੱਥੇ ਬੈਠ, ਬਹਿ ਜਾ।
ਰਹਿ ਗਿਆ ਇਹ ਮੇਰੇ ਕੋਲ।
ਹਾਂਜੀ, ਇਹ ਤਾਂ ਬੜੀ ਮਤਲਬ ਨਿੰਦਣਯੋਗ ਗੱਲ ਹੈ ਭੈਣੇ, ਇਹ ਤਾਂ ਕਦੇ ਸੋਚ ਹੀ ਨਹੀਂ ਸਕਦਾ ਬੰਦਾ ਜੀ।
ਵੀਰੇ, ਇਹਨੇ ਤਾਂ ਇੰਨਾ ਕਹਿਣਾ ਇੱਥੇ ਨਰਕ ਪਾਇਆ ਹੋਇਆ ਜੀ।
ਆ ਬਹਿ ਜਾਓ,
ਹਾਂਜੀ, ਕੋਈ ਨਹੀਂ
ਇੰਨੇ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਅੱਜ ਹੁਣ ਲਾਸਟ ਪਰਸੋਂ ਰਾਤ ਬੱਚਿਆਂ ਨੇ ਫਿਰ ਇਹ ਨਾ ਕਦਮ
ਬਹਿ ਜਾਓ, ਬਹਿ ਜਾਓ।
ਭੈਣੇ, ਆ ਲੈ ਲਓ ਭੈਣੇ ਕੁਛ, ਇਹ ਤਾਂ ਗੰਦੀ ਹੈ ਜੀ।
ਚੱਕਿਆ ਇਹਨਾਂ ਨੇ। ਹਾਂ, ਨਹੀਂ ਕੋਈ ਨਹੀਂ ਵੀਰੇ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਬਾਪੂ ਜੀ, ਇਹ ਕੀ ਗੱਲ ਹੈ ਜੀ? ਇਹ ਤੁਹਾਡਾ ਤਾਂ ਫਰਜ਼ ਬਣਦਾ ਸੀ ਉਹਨਾਂ ਨੂੰ ਸਾਂਭਣ ਦਾ ਜੀ। ਸੱਜੀ ਥੱਲੇ ਨਹੀਂ, ਮਾਂ ਦੀ ਤਾਂ ਛੱਡ, ਮਾਂ ਦੀ ਮੌਤ ਕਦੋਂ ਹੋਈ ਹੈ ਤੁਹਾਡੀ ਘਰ ਵਾਲੀ ਦੀ ਜੀ?
ਮਾਂ ਮਰ ਗਈ, ਕਾਫੀ ਟਾਈਮ ਹੋ ਗਿਆ।
ਨਹੀਂ, ਤੁਹਾਡਾ ਉਹ ਦੇਖੋ ਇੱਕ ਰੱਬ ਦਾ ਭਗਤ ਆ ਜੀ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਹੈਗਾ ਦੁਨੀਆਦਾਰੀ ਬਾਰੇ। ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਸਾਂਭਣਾ। ਆਹ ਚੀਜ਼ਾਂ ਗਲਤ ਨੇ।
ਨਹੀਂ ਮੇਰੇ ਜਥੇਦਾਰ ਜੀ, ਇੱਕ ਮਾਂ ਤੋਂ ਬਿਨਾਂ ਬੱਚਾ ਨਹੀਂ ਸੰਭਾਲ ਹੋ।
ਨਹੀਂ, ਮਾਂ ਤਾਂ ਤੁਰ ਗਈ, ਤੁਹਾਡਾ ਫਰਜ਼ ਕੀ ਬਣਦਾ ਸੀ ਜੀ ਬੱਚੇ ਲਈ? ਇਹ ਚੀਜ਼ਾਂ ਦਾ ਬਣਦਾ ਸੀ ਜੀ। ਤੁਸੀਂ ਮੈਨੂੰ ਦੱਸੋ ਬਾਪੂ ਜੀ ਇੱਧਰ, ਤੁਹਾਡਾ ਫਰਜ਼ ਕੀ ਬਣਦਾ ਸੀ? ਉਹਨਾਂ ਨੂੰ ਸਾਂਭਣਾ ਬਣਦਾ ਸੀ ਜੀ। ਇਹਨਾਂ ਦਾ ਕੋਈ ਨਹੀਂ ਹੁੰਦਾ ਵਿਚਾਰਿਆਂ ਦਾ। ਤੁਸੀਂ ਤਾਂ ਫਿਰ ਤੁਸੀਂ ਤਾਂ ਰੋਲ ਅਦਾ।
ਵੀਰੇ, ਕਿੰਨੇ ਸਾਲ ਹੋ ਗਏ ਆ ਸਾਨੂੰ ਇਹ ਦੇਖਦਿਆਂ ਨੂੰ, ਤਕਰੀਬਨ ਇੰਨੇ ਕੁ ਸਾਲ ਹੋ ਗਏ ਆ।
ਅੱਛਾ ਜੀ ਅੱਛਾ ਜੀ,
ਅਸੀਂ ਕਹਿੰਦੇ ਚੱਲ ਹੋ ਅੱਜ ਹੋਰ ਕੱਲ ਹੋਰ ਆਪੇ ਸੁਧਰੂਗਾ।
ਹਾਂਜੀ,
ਇਹਦੇ ਕੁੱਟ ਕਟਾ।
ਬਾਬਾ ਜੀ ਅੱਜ ਨਹੀਂ ਲਿਜਾਣਾ।
ਚੁੱਪ, ਹੁਣ ਤੂੰ ਚੁੱਪ ਕਰ ਜਾ 2 ਮਿੰਟ ਲਈ, ਬੱਚ ਨਹੀਂ ਬੋਲਣਾ। ਇਹਦਾ ਕਈ ਵਾਰੀ ਪਿੰਡ ਵਾਲਿਆਂ ਨੇ ਕਟਾਪਾ ਕੀਤਾ ਜੇ ਇਸੇ ਗੱਲ ਪਿੱਛੇ।
ਇਸੇ ਗੱਲ ਪਿੱਛੇ ਜੀ।
ਹੁਣ ਆਹ ਮੇਰਾ ਸਾਹਮਣੇ ਘਰ ਆ,
ਆਇਓ ਉਰੇ, ਉਰੇ ਬਹਿ ਜਾਓ ਪੁੱਤ, ਉਰੇ ਬਹਿ ਜਾਓ।
ਹਨਾ।
ਹਾਂਜੀ
ਕੋਈ ਭੈਣ ਭਰਾ ਆਉਂਦਾ ਆ, ਫਿਰ ਜਦੋਂ ਇਹ ਰੌਲਾ ਪਾਉਂਦਾ, ਉਹ ਫਿਰ ਮੈਨੂੰ ਪੁੱਛਦੇ ਆ ਕਿ ਭੈਣੇ ਕੀ ਗੱਲ ਹੈ, ਕਿਉਂ ਮੁੰਡਾ ਇੰਨਾ ਰੌਲੀ ਪਾ ਰਿਹਾ ਨਾ।
ਹਾਂਜੀ ਹਾਂਜੀ।
ਹੁਣ ਬੱਚੇ ਰੋਜ਼ ਇਹਦੀ ਵੀਡੀਓ ਮਤਲਬ ਬਣਾਉਂਦੇ ਸੀ। ਮੈਂ ਤੁਹਾਡੇ ਨਾਲ ਵੀ ਚਲੋ ਮੇਰਾ ਸੰਪਰਕ ਹੋਇਆ। ਇਹ ਕਾਕੇ ਨੂੰ ਮੈਂ ਕਿਹਾ ਆਪਣੇ ਕੋਲ ਕੋਈ ਪੁਖਤਾ ਜਾਣੀ ਕਿ ਉਹ ਹੈ ਨਹੀਂ ਗੇ ਆਪਣੇ ਕੋਲ ਨਾ, ਆਪਣੇ ਕੋਲ ਉਹ ਸਬੂਤ ਹੈ ਨਹੀਂ ਗੇ ਕਿ ਜਿਹੜਾ ਆਪਾਂ ਇਹਨੂੰ ਮਤਲਬ ਦਿਖਾਈ ਆ।
ਗੇਟ ਝੰਮ ਲਓ, ਗੇਟ ਝੰਮ ਲਓ। ਹਾਂਜੀ, ਅੱਛਾ ਭੈਣੇ। ਹਾਂਜੀ ਹਾਂਜੀ।
ਫਿਰ ਸਾਡੇ ਕੋਲ ਇਹਨਾਂ ਨੇ ਸਬੂਤ ਇਕੱਠੇ ਕੀਤੇ, ਚਲੋ ਹਨਾ। ਇਹ ਰੋਜ਼ ਦਾ ਇਹਦਾ ਇਹੀ ਕੰਮ ਸੀਗਾ।
ਹਾਂਜੀ ਜੀ।
ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇਹ ਜਾਨਵਰਾਂ ਨਾਲੋਂ ਵੀ ਜ਼ਿਆਦਾ ਗਿਰਿਆ ਹੋਇਆ ਬੰਦਾ ਹੈ, ਠੀਕ ਹੈ ਨਾ।
ਵਾਹਿਗੁਰੂ।
ਇਹਦਾ ਕਟਾਪਾ ਘੱਟੋ ਘੱਟ ਪਤਾ ਨਹੀਂ ਇੱਥੇ ਕਿੰਨੇ ਕੁ ਬੰਦਿਆਂ ਨੇ ਔਰ ਬੱਚਿਆਂ ਨੇ ਲਾਇਆ ਆ। ਇਸ ਬੰਦੇ ਨੂੰ ਕੋਈ ਸ਼ਰਮ ਹਿਆ ਨਹੀਂ ਗੀ। ਆ ਰੱਬ ਵਰਗਾ ਬੱਚਾ ਇਹਦਾ, ਸਾਰਾ ਦਿਨ ਫਿਰ ਕੇ ਵੀਰੇ ਰੋਟੀ ਖਾਂਦਾ, ਫਿਰ ਕੇ ਚਾਹ ਪੀਂਦਾ ਆ।
ਅੱਛਾ ਜੀ।
ਇਹ ਘਰ ਤਾਂ ਵੜਦਾ ਨਹੀਂ, ਰਾਤ ਨੂੰ ਆਉਂਦਾ ਆ। ਰਾਤ ਨੂੰ ਇਹ ਜਲਾਦ ਬੰਦਾ ਇਹਨੂੰ ਟਿਕਣ ਨਹੀਂ ਦਿੰਦਾ ਸਾਰੀ ਰਾਤ।
ਠੀਕ ਹੈ, ਠੀਕ ਹੈ ਭੈਣੇ।
ਰਾਤ ਵੀ ਇਹਨੇ ਇਹ ਕਾਂਡ ਕੀਤਾ, ਇਹਨੂੰ ਪੁੱਛੋ, ਇਹਦੇ ਲਾਈਆਂ ਰਾਤੀ ਵੀ, ਠੀਕ ਹੈ ਨਾ। ਫਿਰ ਸਾਨੂੰ ਲੱਗਾ ਕਿ ਅਸੀਂ ਚਲੋ ਤੁਹਾਡੇ ਨਾਲ ਗੱਲ ਕਰੀਏ, ਹਾਂ, ਵੀ ਇਹਦੀ ਚਲੋ ਜ਼ਿੰਦਗੀ ਸੁਧਰ ਜਵੇ।
ਜੀ ਭੈਣੇ ਜੀ। ਹਾਂਜੀ ਹਾਂਜੀ ਹਾਂਜੀ।
ਇਹਨਾਂ ਦੇ ਜਿਹੜੇ ਬਾਹਰ ਆ ਨਾ ਬੱਚੇ ਇੰਗਲੈਂਡ ਵਿੱਚ, ਨਿਊਜ਼ੀਲੈਂਡ 'ਚ, ਉਹਨਾਂ ਨਾਲ ਵੀ ਸਾਡੀ ਗੱਲ ਹੋਈ।
ਭੈਣੇ ਮਤਲਬ ਇਹ ਜੀ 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 ਜੀ
ਉਹ ਕਹਿੰਦੇ ਕਿ ਇਹ ਕੰਮ ਤੇ ਬਹੁਤ ਪੁੰਨ ਵਾਲਾ, ਔਰ ਸਾਰੇ ਨਗਰ ਨਾਲ ਮੇਰੀ ਗੱਲ ਹੋਈ ਆ।
ਭੈਣੇ, ਇਹ ਦੇਖੋ, ਇੱਕ ਬਾਪ ਪਤਾ ਕੀ ਹੁੰਦਾ, ਬਾਪ ਤੇ ਗਾਣੇ ਬਣਦੇ ਨੇ ਸੰਗਤ ਜੀ।
ਹਾਂਜੀ।
ਅਸੀਂ ਤੁਹਾਨੂੰ ਪਿੰਡ ਨਹੀਂ ਦੱਸ ਸਕਦੇ, ਕੋਈ ਕਾਰਨ ਨਹੀਂ, ਅਸੀਂ ਤੁਹਾਨੂੰ ਨਾਮ ਨਹੀਂ ਬੋਲਾਂਗੇ ਇਹਨਾਂ ਦੇ, ਕਿਉਂਕਿ ਅਸੀਂ ਨਹੀਂ ਪਛਾਣ ਇਹਨਾਂ ਦੀ ਦੁਨੀਆ ਸਾਹਮਣੇ ਲਿਜਾਣਾ ਚਾਹੁੰਦੇ। ਪਰ ਬੜੇ ਹੀ ਦੁੱਖ ਦੀ ਗੱਲ ਹੈ ਜੀ, ਇੱਕ ਬਾਪ ਤੇ ਗਾਣੇ ਬਣਦੇ ਨੇ ਵੀ ਬਾਪੂ ਬੱਚਿਆਂ ਨੂੰ ਸਾਂਭਦਾ ਹੁੰਦਾ, ਪਰ ਇੱਥੇ ਇਸ ਇਨਸਾਨ ਨੇ ਇਸ ਬੱਚੇ ਲਈ ਕੀਤਾ ਕੀ ਆ, ਤੁਸੀਂ ਸਾਰੇ ਭੈਣ ਭਰਾ ਸਮਝੋ। ਇਹ ਵਿਚਾਰਾ ਵੈਸੇ ਹੀ ਰੱਬ ਦਾ ਭਗਤ ਆ, ਜਿਹਨੂੰ ਦੁਨੀਆਦਾਰੀ ਬਾਰੇ ਪਤਾ ਨਹੀਂ, ਮੈਂਟਲੀ ਪ੍ਰੋਬਲਮ ਆ ਬੱਚੇ ਨੂੰ, ਨਹੀਂ ਪਤਾ, ਨਾ ਬੋਲਦਾ ਬੱਚਾ, ਨਾ ਕੋਈ, ਪਿੰਡ 'ਚ ਫਿਰ ਕੇ ਹੀ ਪ੍ਰਸ਼ਾਦਾ ਛਕਦਾ। ਇਹ ਸਾਬਕਾ ਸਰਪੰਚ ਨੇ ਜੀ ਅਤੇ ਹੋਰ ਸਾਡੀਆਂ ਭੈਣਾਂ, ਮੋਹਤਬਰ ਬੰਦੇ ਸਾਡੇ ਕੋਲ ਖੜੇ ਨੇ ਜੀ। ਬੜੇ ਦੁੱਖ ਦੀ ਗੱਲ ਆ ਵੀ ਇਸ ਬੱਚੇ ਨਾਲ ਤੁਸੀਂ ਮਹਿਸੂਸ ਕਰਕੇ ਦੇਖੋ ਕਿਉਂ ਸਾਡੇ। ਪਰ ਮੈਂ ਧੰਨਵਾਦ ਕਰਦਾ, ਮਤਲਬ ਕਿਤੇ ਨਾ ਕਿਤੇ ਨਾ ਜੀ ਚੰਗਾ ਰੋਲ ਅਦਾ ਕੀਤਾ ਇਸ ਨਗਰ ਨੇ। ਮਤਲਬ ਕਈ ਵਾਰੀ ਨਗਰ ਕੀ ਕਹਿੰਦਾ, ਗਵਾਂਢੀ ਅਗਲਾ ਕਹਿੰਦਾ ਆਪਾਂ ਨੇ ਕੀ ਕਰਨਾ, ਆਪਾਂ ਨੇ ਕੀ ਲੈਣਾ। ਇਹਨਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਹੜੇ ਮਤਲਬ ਇਸ ਬੱਚੇ ਲਈ ਹਾਂ ਦਾ ਨਾਰਾ ਮਾਰਿਆ ਜਿਨ੍ਹਾਂ ਨੇ, ਜਿਹੜੇ ਇਸ ਬੱਚੇ ਲਈ ਚਾਹੁੰਦੇ ਨੇ ਵੀ ਬੱਚੇ ਦੀ ਜੂਨ ਸੁਧਰੇ। ਔਰ ਬੱਚੇ ਤੇ ਤਸ਼ੱਦਦ ਕੌਣ ਕਰ ਰਿਹਾ? ਇੱਕ ਸਕਾ ਬਾਪ। ਮਾਂ ਹੁੰਦੀ ਅੱਜ ਸਾਂਭ ਲੈਂਦੀ। ਭੈਣੇ, ਮਾਂ ਦੀ ਮੌਤ ਕਦੋਂ ਹੋਈ ਸੀ?
ਮਾਂ ਦੀ ਮੌਤ ਕੋਈ ਹੋ ਗਿਆ ਆ, ਕਿੰਨੇ ਸਾਲ ਹੋ ਗਏ ਉਹਦੀ ਮੁੱਕੀ ਨੂੰ?
16 ਸਾਲ ਹੋ ਗਏ।
20 ਸਾਲ ਦੇ ਨੇੜੇ ਹੋ ਗਏ।
16 ਸਾਲ ਹੋ ਗਏ ਜੀ। ਹੁਣ 16 ਸਾਲ ਚ ਕੀ ਕੁਝ ਹੋਇਆ ਬੱਚੇ ਨਾਲ, ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਭੈਣੇ।
16-17 ਸਾਲ। ਹਾਂਜੀ ਹਾਂਜੀ। ਨਹੀਂ ਵੀਰੇ, ਉਹ ਤਾਂ ਬਹੁਤ ਇਹਦੀ ਕੇਅਰ ਕਰਦੀ ਸੀਗੀ, ਪਰ ਇਸ ਬੰਦੇ ਨੇ ਨਾ ਜਦੋਂ ਮੁੱਕ ਗਈ ਆ, ਉਦੋਂ ਤੋਂ ਹੀ ਦੇਖ ਲਓ ਤੁਸੀਂ 16 ਸਾਲ ਤੋਂ ਇਹਦੇ ਨਾਲ ਕੀ ਕਰ ਰਿਹਾ ਆ।
ਬੇਟਾ, ਗਲਤ ਤੇਰੇ ਨਾਲ ਗਲਤ ਹੁੰਦਾ ਕੁਛ? ਕੀ ਹੁੰਦਾ? ਕੀ ਗਲਤ ਹੁੰਦਾ? ਮੈਨੂੰ ਦੱਸੋ, ਇੱਧਰ ਮੇਰੇ ਕੀ ਨਹੀਂ ਦੱਸੋ, ਕੀ ਹੁੰਦਾ ਪੁੱਤ?
ਨਹੀਂ, ਬੋਲਣਾ ਨਹੀਂ ਹੁੰਦਾ।
ਕੀ ਹੁੰਦਾ? ਹਾਂਜੀ, ਇੱਧਰ ਦੇਖੋ, ਕੁਛ ਗਲਤ ਕਰਦੇ ਨੇ? ਕੀ ਗਲਤ ਕਰਦੇ ਨੇ? ਮੈਨੂੰ ਦੱਸੋ ਇੱਧਰ, ਕੀ ਗਲਤ ਕਰਦੇ ਨੇ? ਦੱਸੋ ਦੱਸੋ ਦੱਸੋ। ਸਰਜੀਤ, ਖੜਾ ਹੋ ਕੇ ਦੱਸ ਪੁੱਤ, ਕੀ ਗਲਤ ਕਰਦਾ? ਕੀ ਗਲਤ ਕਰਦਾ ਇਹ? ਇੱਧਰ ਮੇਰੇ ਕੋਲੇ ਆ ਜਾ ਪੁੱਤ, ਇੱਧਰ ਇੱਧਰ ਮੇਰੇ ਕੀ ਨਹੀਂ ਦੇਖ, ਕੀ ਗਲਤ ਕਰਦਾ ਇਹ? ਕੀ ਗਲਤ ਕਰਦਾ ਪੁੱਤ ਇਹ? ਹਾਂਜੀ, ਕੀ ਗਲਤ ਕਰਦਾ ਇਹ? ਤੁਸੀਂ ਕਿਉਂ ਇਹ ਚੀਜ਼ ਕੀਤੀ ਇਸ ਬੱਚੇ ਨਾਲ ਜੀ?
ਕਦੀ ਵੀ ਨਹੀਂ।
ਆ ਵੀਡੀਓ ਆ ਸਾਡੇ ਕੋਲੇ ਜੀ, ਤੁਸੀਂ ਹੱਦ ਕਰਦੇ ਹੋ ਤੁਸੀਂ। ਤੁਹਾਡਾ ਫਰਜ਼ ਕੀ ਬਣਦਾ ਸੀ ਇਸ ਬੱਚੇ ਲਈ ਜੀ?
ਕਦੀ ਵੀ ਨਹੀਂ, ਆਪਦੇ ਪੁੱਤ ਨੂੰ ਸੰਭਾਲਦਾ।
ਵੀਰੇ ਮੰਨਦਾ ਨਹੀਂ ਹੈਗਾ,
ਹੈਂ?
ਅੱਜ ਬਹਿ ਜਾ।
ਕੱਲਾ ਬੰਦਾ।
ਆ ਪੁੱਤ ਵਾਂਗੂ ਸੰਭਾਲਦੇ ਤੁਸੀਂ? ਬਹਿ ਜਾ ਪੁੱਤ, ਉਰੇ ਆ ਕੇ ਬਹਿ ਜਾ ਪੁੱਤ। ਇਹ ਪੁੱਤ ਵਾਂਗੂ ਸੰਭਾਲਦੇ ਤੁਸੀਂ? ਹੈਂ? ਉਹ ਕੀ ਕਹਿ ਰਹੇ ਨੇ ਗਵਾਂਢੀ, ਕੀ ਕਹਿ ਰਹੇ ਨੇ?
ਆਪਦੇ ਬੱਚੇ ਨੂੰ ਬੱਚਾ ਸਮਝੀ ਸਮਝੀ।
ਤੁਸੀਂ ਸ਼ਰਮਸ਼ਾਰ ਕਰਤਾ ਜੀ ਬਾਪ ਦੇ ਔਰ ਪੁੱਤ ਦੇ ਰਿਸ਼ਤੇ ਨੂੰ।
ਨਹੀਂ ਵੀਰੇ,
ਤੁਹਾਨੂੰ ਸ਼ਰਾਬ ਪੀ ਕੇ ਤੁਹਾਨੂੰ ਪਤਾ ਤਾਂ ਲੱਗਦਾ ਨਹੀਂ, ਤੁਸੀਂ ਇਹਦੇ ਬੱਚੇ ਦੀ ਰੱਬ ਆ ਇਹ।
ਵੀਰੇ, ਇਹ ਉਹ ਦੇਖੋ ਦਾਣੇ ਪਾਏ ਹੋਏ ਨੇ ਡਰਮ ਚ, ਢੋਲ ਦੇ ਵਿੱਚ। ਉਹਦੇ ਵਿੱਚੋਂ ਕੱਲ ਵੀ ਦਾਣਿਆਂ ਦਾ ਬੋਰਾ ਵੇਚ ਕੇ ਸ਼ਰਾਬ ਲੈ ਕੇ ਆ, ਮੈਨੂੰ ਲੱਗਦਾ ਉਹਦੇ ਅੰਦਰ ਪਈਆਂ ਹੋਣੀਆਂ।
ਜੀ।
ਨਹੀਂ ਨਹੀਂ, ਮੈਂ ਆਟਾ ਪਿਹਾ
ਚੁੱਪ, ਅੰਦਰ ਪਈਆਂ ਹੋਣੀਆਂ ਬੋਤਲਾਂ। ਤੇ ਉਹ ਦੇਖੋ ਹੁਣ
ਠੀਕ ਹੈ ਭੈਣੇ,
ਕੇ ਲਿਆਇਆ।
ਵੀ ਦਾਣਿਆਂ ਦਾ ਢੇਰ ਲੱਗਾ ਹੋਇਆ ਆ, ਤੇ ਇਹ ਦਾਣੇ ਵੇਚ ਕੇ ਤੇ ਸ਼ਰਾਬ ਲਿਆ ਕੇ ਤੇ ਰਾਤ ਨੂੰ ਪੂਰੀ ਰਾਤ ਇੰਨਾ ਤਸ਼ੱਦਦ ਕਰਦਾ ਮੁੰਡੇ ਨਾਲ।
ਠੀਕ ਹੈ ਭੈਣੇ। ਤੇ ਭੈਣੇ, ਮਤਲਬ ਅਸੀਂ ਡਾਇਰੈਕਟ ਬੋਲ ਕੇ ਸੰਗਤ ਨੂੰ ਕੀ ਦੱਸੀਏ ਜੀ, ਇਸ ਬੱਚੇ ਨਾਲ ਸਰੀਰਕ ਹੁੰਦਾ ਜੀ। ਆਪ ਜੀ ਮਹਿਸੂਸ ਕਰਕੇ ਦੇਖੋ। ਧੰਨਵਾਦ ਆ ਨਗਰ ਨਿਵਾਸੀਆਂ ਦਾ, ਸਰਪੰਚ ਸਾਹਿਬ ਦਾ, ਹੋਰ ਮੋਹਤਬਰ ਬੰਦਿਆਂ ਦਾ, ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇਸ ਬੱਚੇ ਲਈ ਚੰਗਾ ਭਵਿੱਖ ਨੂੰ ਜਿਹੜਾ ਇਸ ਤਸ਼ੱਦਦ ਚੋਂ ਕੱਢਣ ਲਈ ਚੰਗਾ ਉਪਰਾਲਾ ਕੀਤਾ ਅਤੇ ਚੰਗੇ ਭਵਿੱਖ ਲਈ ਸਾਨੂੰ ਬੁਲਾਇਆ, ਤੇ ਅਸੀਂ ਇਸ ਬੱਚੇ ਦੀ ਕੇਅਰ ਕਰਾਂਗੇ ਜੀ। ਪਰ ਬੜੇ ਦੁੱਖ ਦੀ ਗੱਲ ਆ, ਬੜੇ ਸ਼ਰਮ ਦੀ ਗੱਲ ਆ, ਇਦਾਂ ਦੇ ਜਲਾਦ ਇਨਸਾਨ ਸਾਡੇ ਪੰਜਾਬ 'ਚ ਵਸਦੇ ਨੇ ਜਿਹੜੇ ਆਪਣੇ ਧੀਆਂ ਪੁੱਤਾਂ ਨਾਲ ਆਹ ਕੁਛ ਕਰਦੇ ਨੇ। ਬੱਚਾ ਦੇਖੋ, ਹਰੇਕ ਇਨਸਾਨ ਦੇ ਘਰ 'ਚ ਬੱਚੇ ਨੇ ਕੀਤੇ ਸਭ ਤੋਂ ਵੱਧ ਵਿਸ਼ਵਾਸ ਕਰਦੇ ਨੇ ਮਾਂ ਬਾਪ ਤੇ, ਫਿਰ ਦਾਦਾ ਦਾਦੀ ਤੇ, ਨਾਨਾ ਨਾਨੀ ਤੇ ਮਾਮੇ ਤੇ। ਮਤਲਬ ਕੁਝ ਕੁ ਇੱਦਾਂ ਦੇ ਰਿਸ਼ਤੇ ਨੇ ਜਿਹਦੇ ਤੇ ਬੱਚਾ ਹੱਦ ਤੋਂ ਵੱਧ ਵਿਸ਼ਵਾਸ ਕਰਦਾ ਅੱਖਾਂ ਬੰਦ ਕਰਕੇ। ਪਰ ਜਿਹੜੇ ਮਾਂ ਬਾਪ ਦਾ, ਇਹ ਤਾਂ ਇੱਕ ਉਹ ਰਿਸ਼ਤਾ ਜਿਹਨੂੰ ਆਪਾਂ ਪਾਕ ਪਵਿੱਤਰ ਰਿਸ਼ਤਾ ਮੰਨਦੇ ਹਾਂ, ਜਿਹੜਾ ਧੁਰ ਦਰਗਾਹੋਂ ਸੱਚੇ ਪਾਤਸ਼ਾਹ ਵਾਹਿਗੁਰੂ ਤੈਅ ਕਰਕੇ ਭੇਜਦਾ। ਇਨਸਾਨ ਗਿਰ ਗਏ, ਪੰਜਾਬ ਬਹੁਤ ਪਵਿੱਤਰ ਆ, ਬੜੀ ਹਰ ਇੱਕ ਧਰਮ ਦੇ ਲੋਕ ਇੱਥੇ ਵਸਦੇ ਨੇ, ਪੂਰੀ ਚੜ੍ਹਦੀ ਕਲਾ। ਪਰ ਕੁਝ ਕੁ ਚੰਦ ਕੁ ਇਨਸਾਨ ਨੇ, 99% ਦੇ ਵਿੱਚੋਂ 1% ਇਦਾਂ ਦੇ ਇਨਸਾਨ ਹੁੰਦੇ ਨੇ ਜਿਹੜੇ ਸਾਡੇ ਬੱਚਿਆਂ ਤੇ ਤਸ਼ੱਦਦ ਕਰਦੇ ਨੇ। ਪਰ ਇਹਦੇ ਨਾਲ ਕੋਈ ਪੰਜਾਬ ਸਾਡਾ ਸੋਨੇ ਦੀ ਚਿੜੀ ਆ, ਪੰਜਾਬ ਗੰਦਲਾ ਨਹੀਂ, ਪੰਜਾਬ ਪਵਿੱਤਰ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ। ਪਰ ਕੁਝ ਕੁ ਇਨਸਾਨ ਵਸਦੇ ਨੇ ਜਿਹੜੇ ਗੁਰੂ ਸਾਹਿਬ ਦੇ ਵੇਲੇ ਵੀ ਹੁੰਦੇ ਨੇ, ਜਿਹੜੇ ਉਦੋਂ ਪਹਿਲਾਂ ਵੀ ਹੁੰਦੇ ਨੇ, ਜਿਹੜੇ ਅੱਜ ਵੀ ਵਸਦੇ ਨੇ ਤੇ ਅੱਗੇ ਵੀ ਰਹਿਣਗੇ। ਪਰ ਉਹਨਾਂ ਨੂੰ ਸਬਕ ਸਿਖਾਉਣ ਲਈ ਤੁਸੀਂ ਸਾਰੇ ਭੈਣ ਭਰਾ ਹੋ, ਤੁਸੀਂ ਸੋਚ ਕੇ ਦੇਖੋ, ਮਹਿਸੂਸ ਕਰੋ, ਇਸ ਬੱਚੇ ਨੂੰ ਕੁਝ ਨਹੀਂ ਪਤਾ, ਸਾਰੇ ਪਿੰਡ 'ਚ ਘੁੰਮ ਫਿਰ ਕੇ ਆ ਜਾਂਦਾ, ਆਪਣੇ ਘਰ ਆਉਂਦਾ, ਘਰੇ ਆ ਕੇ ਇਸ ਬੱਚੇ ਨਾਲ ਇਹ ਜਲਾਦ ਕਿਸਮ ਦਾ ਵਿਅਕਤੀ ਸ਼ਰਾਬ ਪੀ ਕੇ ਸਰੀਰਕ ਸ਼ੋਸ਼ਣ ਕਰਦਾ। ਬੜੇ ਦੁੱਖ ਦੀ ਗੱਲ ਆ। ਕੀ ਇਦਾਂ ਦੇ ਬੰਦਿਆਂ ਨਾਲ ਕਰੀਏ, ਤੁਸੀਂ ਦੱਸੋ, ਚਲੋ ਕੀ ਕਰੀਏ? ਸਾਡਾ ਮਕਸਦ ਤੁਹਾਨੂੰ ਸਮਝਾਉਣਾ, ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੀਏ
ਵਾਈਫ ਦੀ ਨਾ ਡੈਥ ਹੋ ਗਈ ਆ, ਉਦੋਂ ਤੋਂ ਹੀ ਇਹ ਕੰਮ ਕਰ ਰਿਹਾ ਆ।
ਜੀ।
ਹਾਂਜੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਹ ਤਾਂ ਬੱਚਾ ਉਦੋਂ ਬਹੁਤ ਛੋਟਾ ਸੀਗਾ, ਇਹ ਤਾਂ ਨਾਲ ਵੀ ਉਹ ਕੰਮ ਕਰ ਰਿਹਾ ਆ। ਹੁਣ ਤੁਸੀਂ ਹੋਰ ਦੱਸੋ ਕੀ ਦੱਸੀਏ।
ਬਾਪੂ ਜੀ, ਤੁਸੀਂ ਇਹ ਕੀ ਕੀਤਾ
ਠੀਕ ਹੈ, ਇਹ ਤਾਂ ਵੀ ਨਹੀਂ ਬਖਸ਼ੇ ਇਸ ਇਨਸਾਨ ਨੇ।
ਹੈ?
ਵਾਹਿਗੁਰੂ ਖਾਲਸਾ ਵਾਹਿਗੁਰੂ।
ਨਹੀਂ, ਤੁਸੀਂ ਸ਼ਰਾਬ ਪੀ ਕੇ ਕੀ ਕੀਤਾ ਬੱਚੇ ਨਾਲ?
ਨਹੀਂ ਨਹੀਂ, ਕੁਛ ਨਹੀਂ ਕੀਤਾ ਮੈਂ, ਕੁਛ ਨਹੀਂ ਕੀਤਾ ਵਿਚਾਰੇ ਨੂੰ।
ਹੈ? ਤੁਹਾਨੂੰ ਵੀਡੀਓ ਦਿਖਾਈਏ? ਤੁਹਾਨੂੰ ਫਿਰ ਵੀਡੀਓ ਦਿਖਾਈਏ ਜੀ?
ਵੀਰ ਜੀ, ਇੱਥੇ ਨਾ ਇਹਨਾਂ ਦਾ ਟਰੈਕਟਰ ਖੜਾ ਸੀਗਾ, ਟਰੈਕਟਰ ਦੇ ਆਪਣੇ ਕੈਮਰੇ ਲੱਗੇ ਹੋਏ ਆ। ਇੱਥੇ ਨਾ ਟਰੈਕਟਰ ਖੜਾ ਸੀ, ਟਰੈਕਟਰ ਤੇ ਚਾਚਾ ਜੀ ਹੁਣਾਂ ਦੇ ਦੋ ਤਿੰਨ ਬੋਰੇ ਪਏ ਸੀ ਖਾਲੀ ਖਾਦ ਵਾਲੇ। ਇਹ ਚੱਕ ਕੇ ਬੰਦਾ ਇਨਸਾਨ ਅੰਦਰ ਨੂੰ ਲਿਆਇਆ। ਇਹ ਚਾਚਾ ਜੀ ਕਹਿੰਦੇ ਕਿ ਤੂੰ ਮੇਰੇ ਬੋਰੇ ਲੈ ਗਿਆ। ਕਹਿੰਦਾ, ਨਾ ਨਾ, ਮੈਂ ਤਾਂ ਬੋਰੇ ਲਏ ਹੀ ਨਹੀਂ। ਮੈਂ ਫਿਰ ਵੀਡੀਓ ਕੱਢ ਕੇ ਰਿਕਾਰਡਿੰਗ ਦਿੱਤੀ। ਇਹ ਬੰਦਾ ਫੇਰ ਵੀ ਨਹੀਂ ਮੰਨਿਆ। ਇੰਨਾ ਝੂਠ ਬੋਲਦਾ, ਇੰਨੀਆਂ ਚੋਰੀਆਂ ਡਾਕੇ ਕਰਦਾ ਨਾ ਬੰਦਾ। ਉਹ ਤਾਂ ਚਲੋ ਵੱਖਰੀ ਗੱਲ ਹੈ, ਜਿਹੜਾ ਬੱਚੇ ਨਾਲ ਕਰ ਰਿਹਾ ਨਾ, ਇਹਦੇ ਲਈ ਇਹਨੂੰ ਸਜ਼ਾ, ਬਣਦੀ ਸਜ਼ਾ ਜਿਹੜੀ ਨਾ, ਇਹਨੂੰ ਦਵਾਈ ਜਾਵੇ।
ਆਪਾਂ ਬੱਚੇ ਦਾ ਦੇਖੋ ਭੈਣੇ, ਜੇ ਆਪਾਂ ਸੰਗਤ ਜੀ ਕੁਝ ਹੋਰ ਨਹੀਂ ਜੇ ਕਰ ਸਕਦੇ, ਆਪਾਂ ਇਸ ਤਸ਼ੱਦਦ ਨੂੰ ਅੱਜ ਤੋਂ ਰੋਕ ਸਕਦੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ। ਅਸੀਂ lachkani apna farz Sewa society ਤੋਂ ਆਏ ਹਾਂ ਜੀ, ਪਟਿਆਲੇ ਤੋਂ ਭਾਦਸੋਂ ਰੋਡ ਤੇ। ਉੱਥੇ ਬਹੁਤ ਵੱਡਾ ਆਸ਼ਰਮ ਬਣਾਇਆ ਜਾ ਰਿਹਾ। ਤੁਹਾਡੇ ਸਾਥ ਦੀ ਬਹੁਤ ਲੋੜ ਹੈ ਸਾਨੂੰ ਉੱਥੇ, ਤਾਂ ਜੋ ਇਦਾਂ ਦੇ ਬੱਚਿਆਂ ਨੂੰ ਘਰਾਂ ਤੋਂ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਹੋ ਸਕੇ। 150 ਸਰੀਰ, 150 ਮੈਂਬਰ ਸਾਡੇ ਕੋਲੇ ਰਹਿੰਦਾ ਇਦਾਂ ਹੀ, ਜਿਨ੍ਹਾਂ ਦੇ ਉੱਪਰ ਕੋਈ ਨਾ ਕੋਈ ਤਸ਼ੱਦਦ, ਜਾਂ ਤਾਂ ਜ਼ਮੀਨਾਂ ਖੋਹ ਲਈਆਂ ਉਹਨਾਂ ਦੀਆਂ, ਘਰ ਖੋਹ ਲਏ, ਉਹਨਾਂ ਨਾਲ ਸਰੀਰਕ ਸ਼ੋਸ਼ਣ। ਅਸੀਂ ਨਾ ਇਹ ਖੁੱਲ੍ਹ ਕੇ ਨਹੀਂ ਇਹ ਬੋਲਦੇ ਤੇ ਇਸ ਚੀਜ਼ ਤੇ, ਪਰ ਜਿਹੜੇ ਮੈਂਟਲੀ ਬੱਚੇ ਸਾਡੇ ਸਾਨੂੰ ਸੜਕਾਂ ਤੋਂ ਮਿਲਦੇ ਨੇ, ਉਹਨਾਂ ਦੇ ਉੱਪਰ ਇਦਾਂ ਦੇ ਜਲਾਦ ਕਿਸਮ ਦੇ ਵਿਅਕਤੀ ਤਸ਼ੱਦਦ ਕਰਦੇ ਨੇ। ਇੱਥੇ ਆ ਕੇ ਤਾਂ ਸਾਡੀ ਦੁਨੀਆ ਹੀ ਖਤਮ ਹੋ ਗਈ। ਇੱਕ ਘਰ ਦੇ ਵਿੱਚ ਬੱਚਾ ਸੇਫ ਨਹੀਂ, ਸੇਫ ਕਿੱਥੇ ਹੋਊਗਾ? ਇਸ ਬੱਚੇ ਨੂੰ ਨਹੀਂ ਪਤਾ ਦੁਨੀਆਦਾਰੀ ਦਾ, ਕੌਣ ਮੇਰਾ ਬਾਪ, ਚਾਚਾ, ਤਾਇਆ। ਇਹਨੂੰ ਸਿਰਫ ਪਤਾ ਮੇਰਾ ਘਰ ਆ ਔਰ ਇਸ ਘਰ ਦੇ ਵਿੱਚ ਇਹਦੇ ਤੇ ਇੰਨਾ ਜ਼ੁਲਮ ਹੋ ਰਿਹਾ। ਇਹਨੂੰ ਹੁਣ ਕੀ ਇਹਨੂੰ ਅਸੀਂ ਕਰੀਏ ਜੀ? ਬਜ਼ੁਰਗ ਬੰਦੇ ਨੂੰ ਕੀ ਕਰੀਏ, 60-65 ਸਾਲ ਦੇ ਨੂੰ? ਮਤਲਬ ਕਿਹਦੇ ਤੇ ਇਤਬਾਰ ਕਰੀਏ, ਕੀ ਕਰੀਏ, ਸਾਡੀ ਸਮਝ ਤੋਂ ਬਾਹਰ ਆ ਜੀ। ਸਾਡਾ ਮਕਸਦ ਤੁਹਾਨੂੰ ਜਗਾਉਣਾ। ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਮੈਂ ਤੁਹਾਨੂੰ, ਇੱਕ ਮਿੰਟ ਪਹਿਲਾਂ ਮੇਰੀ ਸੁਣ ਲਓ। ਜੇ ਤਾਂ ਦੱਸੋਗੇ ਸੱਚ ਫਿਰ ਤਾਂ ਛੱਡ ਦਾਂਗੇ।
ਹਾਂ।
ਜੇ ਬੋਲੋਗੇ ਝੂਠ, ਤੁਹਾਨੂੰ ਕੁੱਟਾਂਗੇ ਬਹੁਤ ਅਸੀਂ।
ਹਾਂ, ਕੁੱਟ ਵੀ।
ਤੁਸੀਂ ਬੱਚੇ ਨਾਲ
ਹਾਂ, ਨਹੀਂ, ਨਹੀਂ, ਨਹੀਂ।
ਆਹ ਵੀਡੀਓ ਦਿਖਾਇਓ ਜੀ, ਦਿਖਾਵਾਂ ਵੀਡੀਓ?
ਭਾਜੀ, ਭਾਜੀ।
ਤੁਸੀਂ ਵੀਡੀਓ ਤੁਹਾਡੀ ਆ ਕਿ ਕਿਸੇ ਹੋਰ ਦੀ ਆ?
ਅੱਜ ਬੱਚੇ ਨੂੰ ਛੱਡ ਦੇ।
ਮੈਂ ਪੁੱਛਿਆ ਤੁਹਾਨੂੰ ਵੀ ਵੀਡੀਓ ਤੁਹਾਡੀ ਆ ਕਿ ਕਿਸੇ ਹੋਰ ਦੀ ਆ?
ਨਹੀਂ, ਨਹੀਂ। ਚਲੋ, ਸਭ ਹੋ ਗਿਆ, ਹੋ ਗਿਆ ਬਸ।
ਕੀ ਹੋ ਗਿਆ?
ਹਾਂ, ਜੋ ਹੋਣਾ ਹੋ ਗਿਆ ਬਸ।
ਨਹੀਂ, ਜੋ ਹੋ ਗਿਆ ਨਹੀਂ, ਤੁਸੀਂ ਜ਼ਬਾਨ ਚੋਂ ਦੱਸੋ।
ਨਹੀਂ, ਝੂਠ ਨਹੀਂ, ਨਾ ਸਮਝਦਾ ਉਹ। ਇਹ ਤੇ ਯਾਰ।
ਮੈਂ ਤੁਹਾਨੂੰ ਸੱਚ ਬੋਲੋਗੇ?
ਬਾਬਾ ਜੀ, ਪੁੱਛਿਆ, ਤੁਸੀਂ ਬਾਬਾ। ਹਾਂ, ਹਾਂ, ਹੋ ਗਿਆ, ਹੋ ਗਿਆ, ਹੋ ਗਿਆ।
ਕੀ ਕੀਤਾ?
ਪਤਾ ਨਹੀਂ ਮੈਨੂੰ।
ਉਹ ਕਿੰਨੀ ਵਾਰੀ?
ਨਹੀਂ, ਕੋਈ ਪਤਾ ਨਹੀਂ, ਝੂਠ ਨਹੀਂ। ਹਾਂ ਬਾਬਾ ਜੀ, ਮੇਰੇ ਝੂਠ।
ਕਰਦੇ ਤਾਂ ਸੀਗਾ ਬੱਚੇ ਨਾਲ।
ਹਾਂ, ਟੱਬਰ ਹੈ ਨਹੀਂ, ਕੀ ਕਰੀਏ?
ਟੱਬਰ ਨਹੀਂ ਹੈਗਾ, ਫਿਰ ਬੱਚੇ ਨਾਲ ਹੀ ਕਰਨਾ।
ਹਾਂ, ਚਲੋ।
ਕੀ ਉਹ ਵੀ ਹੁਣ ਦੱਸ ਵੀਰੇ, ਹੁਣ ਅਸੀਂ ਦੋਨੇ ਜਾਣੇ ਆ ਵੀਰੇ।
ਗਲਤੀ, ਗਲਤੀ। ਬਾਬਾ ਹਾਂ, ਗਲਤੀ ਹੋ ਗਈ।
ਦੱਸੋ ਕੀ ਗੱਲ ਹੋਈ ਹੈ?
ਬਸ ਗਲਤੀ ਹੋ ਗਈ।
ਕੀ ਗੱਲ?
ਟੱਬਰ ਹੈ ਨਹੀਂ। ਬਸ ਮੈਂ
ਤੈਨੂੰ ਪਤਾ ਵੀ ਤੇਰਾ ਪੁੱਤ ਆ ਉਹ।
ਹਾਂ, ਮੇਰਾ ਪੁੱਤ ਆ ਉਹ।
ਬੱਚੇ ਨਾਲ ਐਂ ਕਰਦੇ ਹੁੰਦੇ ਨੇ?
ਹਾਂ, ਚਲੋ, ਸੌਰੀ।
ਸੌਰੀ ਨਹੀਂ, ਤੂੰ ਸੋਚ ਕੇ ਤਾਂ ਦੇਖ, ਪੁੱਤ ਨਾਲ ਐਂ ਕਰਦੇ ਹੁੰਦੇ ਨੇ?
ਨਹੀਂ, ਮੇਰੀ ਸੌਰੀ ਬਾਬਾ ਜੀ।
ਵੀਰੇ, ਮੈਨੂੰ ਐਂ ਤਾਂ, ਮੈਂ ਤੈਨੂੰ ਪੁੱਛ, ਤੇਰੇ ਤੇ ਕੀ ਹੋ ਕੀ, ਨਹੀਂ, ਖੜ ਜਾ।
ਹੱਥ ਜੋੜ ਕੇ ਬੇਨਤੀ।
ਕੀ ਹੋ ਕੀ ਗਿਆ ਤੈਨੂੰ?
ਹਾਂ, ਸੌਰੀ ਹੈ ਬਸ।
ਝੂਠ ਬੋਲਦਾ, ਉਹ ਤੇਰੀ ਵੀਡੀਓ ਤਾਂ ਬਣੀ ਵੀ ਆ।
ਭਾਜੀ, ਜੋ ਮਰਜ਼ੀ ਬਣਾ ਲੈ, ਮੇਰੀ ਕਿਸਮਤ ਮਾੜੀ, ਮੇਰੀ ਕਿਸਮਤ ਹਾਂ।
ਜਿਹੜਾ ਤੂੰ ਫੜਿਆ ਗਿਆ। ਕਿਸਮਤ ਮਾੜੀ, ਜਿਹੜਾ ਫੜਿਆ ਗਿਆ।
ਹਾਂ।
ਤੈਨੂੰ ਮੈਂ ਪੁਲਿਸ ਬੁਲਾਉਣ
ਮੈਂ ਕਿਹਾ ਭਾਜੀ ਜਥੇਦਾਰ ਜੀ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੈਂ ਏਦਾਂ ਦਾ ਬੰਦਾ ਨਹੀਂ।
ਹਾਂ।
ਝੂਠ ਨਹੀਂ ਮਾਰ ਕੇ ਕਹਿਣਾ।
ਵੀਡੀਓ ਤਾਂ ਦੇਖੀ ਸਾਰਿਆਂ ਨੇ, ਦੇਖ ਬਣੀ ਵੀ।
ਇਹ ਹੁਣ ਸਰੀਕਾ ਸਰੀਕਾ ਹੈ।
ਅੱਛਾ, ਉਹ ਉਹੀ ਬਣ ਗਈ ਹੈ।
ਹਾਂ, ਸਰੀਕਾ। ਹਾਂ, ਹੱਥ ਜੋੜ ਕੇ ਮੇਰੀ ਬੇਨਤੀ, ਹੱਥ ਜੋੜ ਕੇ ਬੇਨਤੀ ਹੈ।
ਨਹੀਂ, ਤੂੰ ਉਹਨਾਂ ਨੂੰ ਵੀ ਕੁੱਟਣ ਨੂੰ ਗਿਆ? ਨਹੀਂ, ਸਜ਼ਾ ਤਾਂ ਪ੍ਰਮਾਤਮਾ ਦਊਗਾ।
ਹਾਂ।
ਤੈਨੂੰ ਪਹਿਲਾਂ ਮੰਨ ਤਾਂ ਗਿਆ ਸਾਡੇ ਕੋਲ ਵੀ ਮੈਂ।
ਨਹੀਂ ਨਹੀਂ।
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਬਾਬਾ।
ਇੱਧਰ ਨੂੰ ਰੱਖੋ, ਇੱਧਰ ਨੂੰ ਰੱਖੋ।
ਇਹ ਇਹਨਾਂ ਦੇ ਬ੍ਰਦਰ ਆ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅਸਲ ਤਾਂ ਨਾ ਜੀ ਉਹਦੇ ਤੇ ਮੈਨੂੰ ਵਿਚਾਰੇ ਦਾ ਇਹ ਚੀਜ਼ ਦਾ ਜੀ ਪਹਿਲਾਂ ਪਤਾ ਹੀ ਨਹੀਂ ਲੱਗਿਆ ਜੀ ਭੈਣੇ।
ਪੰਚਾਇਤ ਮੈਂਬਰ ਆ ਗਿਆ। ਵੀਰੇ, ਪਤਾ ਸੀਗਾ, ਸਾਡੇ ਕੋਲ ਸਬੂਤ ਹੈ ਨਹੀਂ ਸੀ।
ਪਤਾ ਆ, ਪਤਾ ਸੀ ਸਾਨੂੰ ਸਾਰਾ।
ਪਤਾ ਪਿੰਡ ਸਾਰੇ ਨਗਰ ਨੂੰ ਪਤਾ ਆ, ਇਦਾਂ ਦੀ
ਸਬੂਤ ਨਹੀਂ ਸੀ।
ਪਤਾ ਸਾਰੇ ਨਗਰ ਨੂੰ ਆ, ਸਾਨੂੰ ਵੀ ਪਤਾ ਸੀਗਾ।
ਕਿਹੜੀ ਗੱਲ ਆ।
ਸਬੂਤ ਮੈਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ ਹੈਗੀ ਜੀ।
ਉੱਥੇ ਕਈ ਸਾਲ ਪਹਿਲਾਂ ਕਿ ਅਸੀਂ ਇਹਦੀ ਜ਼ਿੰਦਗੀ ਬਣ ਜੂਗੀ। ਇਹਨੂੰ ਪਤਾ ਸਮਝ ਸਾਰੀ ਆ ਇੱਕ ਸਮਝ ਸਾਰੀ ਆ, ਤੁਸੀਂ ਜਿਹੜਾ ਕੰਮ ਕਹੋਗੇ ਨਾ
ਅੱਛਾ ਜੀ। ਜੀ ਭੈਣੇ।
ਜੇ ਦਵਾ ਨਗਰ ਨੇ ਕਿਹਾ ਵੀ ਦਵਾ ਹੀ ਖਾ ਦਿੰਦੇ ਆ ਵੀ ਇਹਨੂੰ ਖਾ ਦਿਆ ਕਰੀ ਤੂੰ, ਕਿਉਂਕਿ ਸਾਡੇ ਕੋਈ ਡਰਦਾ ਖਾਂਦਾ ਨਹੀਂ ਹੈਗਾ, ਇਹ ਕੋ ਖਾ ਲਿਆ
ਆ ਗੁਰਦੁਆਰੇ ਆਪਾਂ ਮੱਥਾ ਟੇਕਣ ਜਾਂਦੇ।
ਅਸਲ ਏਦੂ ਬੜਾ ਪਾਪ ਨਹੀਂ ਹੋ ਸਕਦਾ ਜੀ ਕਿਤੇ ਵੀ।
ਕਰਨਾ ਸੀਗਾ।
ਵੀਰੇ, ਇਹਦੇ ਲਈ ਨਾ ਨਗਰ ਸਾਰਾ, ਤੁਸੀਂ ਮੈਂ ਜਿੰਨੇ ਵੀ ਭੈਣ ਭਰਾ ਪੈਸੇ ਦੇ ਰਹੇ ਸੀ ਵੀ ਇਹਦਾ ਇਲਾਜ ਕਰਵਾਉਣਾ।
ਇਲਾਜ ਕਰਾਈਏ।
ਇਹ ਬੰਦਾ ਕਹਿੰਦਾ ਪੈਸੇ ਮੈਨੂੰ ਦਿਓ ਤੇ ਇਲਾਜ ਨਹੀਂ ਮੈਂ ਆਪੇ ਕਰ।
ਉਹਨੇ ਸ਼ਰਾਬ ਪੀਣੀ ਹੈ ਭੈਣੇ?
ਸ਼ਰਾਬ ਸ਼ਰਾਬ ਜੀ, ਸ਼ਰਾਬ ਨੂੰ ਆ ਹੁਣ ਜਿਉਂ ਕਣਕ ਵੇਚੀ ਆਈ ਬਾਬਾ ਜੀ, ਕਣਕ ਵਿਕੀ ਆ, ਪਹਿਲਾਂ ਝੋਨਾ ਵੇਚਾ, ਇਹਨੇ ਇੱਕ ਦਿਨ ਨਹੀਂ ਉਤਰ ਦਿੱਤੀ ਸ਼ਰਾਬ।
ਉਹਨੇ ਹੁਣ ਕੀ ਕਰਨਾ ਜੀ? ਸ਼ਰਾਬ ਪੀਣੀ ਹੈ ਜੀ। ਹਾਂਜੀ ਹਾਂਜੀ ਜੀ। ਅੱਛਾ ਜੀ, ਇਹ ਤਾਂ ਨਹੀਂ ਪੀਂਦਾ ਜੀ?
ਲੈ ਜਾ ਲਓ। ਨਹੀਂ ਨਹੀਂ ਨਹੀਂ, ਇਹ ਨਹੀਂ, ਇਹ ਤਾਂ ਮਤਲਬ
ਅੱਛਾ ਜੀ, ਅੱਛਾ। ਉਹਦੀ ਤਾਂ ਆਪਦੀ ਉਹ ਨਹੀਂ ਪੂਰੀ ਹੁੰਦੀ।
ਗੁਰਦੁਆਰੇ ਵਾਹਿਗੁਰੂ ਆ, ਸਤਨਾਮ, ਉੱਥੇ ਨਾ ਗੁਰਦੁਆਰੇ ਆਹੋ ਮੱਥਾ ਟੇਕਿਆ ਤੁਹਾਡੀ ਚੀਜੀ ਤੇ ਤੂੰ ਠੀਕ ਹੋ ਜਾਣਾ।
ਇਹਨੇ ਝੋਨੇ ਦੇ ਪੈਸੇ ਆਏ, ਸ਼ਰਾਬ ਉਤਰ ਨਹੀਂ ਦਿੱਤੀ।
ਸਮਝ ਇਹਨੂੰ ਸਾਰੀ ਆ, ਸਮਝ ਆ।
ਆ ਹੁਣ ਕਣਕ ਦੇ ਪੈਸੇ ਆਏ ਆ, ਸ਼ਰਾਬ ਲੈਣੀ ਇਹਨੇ।
ਅੱਛਾ ਜੀ। ਉਹ ਚੱਲ ਰਹੀ ਹੈ ਬਸ ਕਣਕ।
ਬਾਬਾ ਜੀ ਅੱਛਾ, ਬਾਬਾ ਜੀ ਵਾਹਿਗੁਰੂ ਸਤ ਗੁਰਦੁਆਰੇ ਸੇਵਾ ਕਰੀ ਚੰਗਾ, ਸੇਵਾ ਬਹੁਤ ਕਰਦਾ ਇਹ ਤਾਂ।
ਆਹ ਦੇ ਦਾਣੇ ਥੋੜੇ ਰੱਖੇ ਆ, ਉਹ ਵੀ ਵੇਚ ਕੇ ਕੱਲ ਆਇਆ ਬੋਰਾ। ਰੋਟੀ ਆਪ ਤਾਂ ਤੂੰ ਨਿਕਲਣੀ, ਉਹਨੂੰ ਵਿਚਾਰੇ ਨੂੰ ਕੀ ਖਵਾਉਣੀ ਆ ਰੋਟੀ?
ਹਾਂਜੀ ਹਾਂਜੀ।
ਉਹ ਤਾਂ ਫਿਰ ਤੁਰ ਕੇ ਰੋਟੀ ਖਾਂਦਾ।
ਨਹੀਂ, ਮੈਂ ਦੇਖ ਲਿਆ ਜੀ। ਇਹ ਫਿਰ ਪਿੰਡ ਕਣੇ ਗੁਰੂ ਘਰ ਖਾਂਦਾ ਹੋਊ ਨਾ ਰੋਟੀ ਕਿਤੇ ਕਿਸੇ ਕਿਸੇ ਦੇ ਘਰੇ।
ਹਾਂਜੀ, ਨਹੀਂ ਜੀ, ਉਹ ਕੁੜੀ ਆ ਤੇ ਦੱਸੇ ਪਲਾਟਾਂ 'ਚ ਰਹਿੰਦੀ ਆ, ਕਦੀ ਕਿਸੇ ਕੋ ਖਾ ਲੈਂਦਾ, ਕਦੀ ਕਿਸੇ ਕੋ ਖਾ ਲੈਂਦਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਜੀ। ਮਤਲਬ ਚਲੋ ਘਰਾਂ 'ਚ।